ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਰਿਸ਼ਤੇ ਹੀ ਰਿਸ਼ਤੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਸਾਡੀ ਐਡ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਨਵੇਂ ਤੋਂ ਨਵਾਂ ਰਿਸ਼ਤਾ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 899, ਨਾਮ ਜਗਮੀਤ ਕੌਰ, ਜ਼ਿਲ੍ਹਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ 4 ਅਪ੍ਰੈਲ 1999, ਕੱਦ 5 ਫੁੱਟ 4.5 ਇੰਚ, ਪੜ੍ਹਾਈ ਬੀਕਾਮ ਪਾਸ, ਭਰਾ ਇੱਕ ਹੈ ਜੀ ਅਨਮੈਰਿਡ। ਲੋੜ ਹੈ ਰਿਸ਼ਤੇ ਦੀ, ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ, ਜ਼ਮੀਨ 4 ਕਿੱਲੇ ਹੋਵੇ, ਨਸ਼ਾ ਰਹਿਤ ਹੋਵੇ, ਵੈਸ਼ਨੂੰ ਪਰਿਵਾਰ ਹੋਵੇ। ਰਿਸ਼ਤਾ 60 ਤੋਂ 70 ਕਿਲੋਮੀਟਰ ਤੱਕ ਦੀ ਦੂਰੀ ਤੱਕ ਹੋਵੇ, ਚਾਹੇ 100 ਕਿਲੋਮੀਟਰ ਦੀ ਦੂਰੀ ਤੱਕ ਹੋਵੇ ਤਾਂ ਵੀ ਰਿਸ਼ਤਾ ਲੈ ਲੈਣਗੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 890, ਨਾਮ ਕੌਰ, ਕਾਸਟ ਅਰੋੜਾ ਸਿੱਖ, ਗੋਤ ਮੱਕੜ, ਜ਼ਿਲ੍ਹਾ ਹੁਸ਼ਿਆਰਪੁਰ, ਜਨਮ 4 ਮਾਰਚ 1998, ਕੱਦ 5 ਫੁੱਟ 5 ਇੰਚ, ਪੜ੍ਹਾਈ ਓਨਲੀ ਬੀਏ ਪਾਸ, ਦੋ ਭਰਾ ਹੈ ਜੀ, ਇੱਕ ਭੈਣ। ਕੁੜੀ ਦਾ ਆਪਣਾ ਬੁਟੀਕ ਦਾ ਕੰਮ ਹੈ। ਇਹਨਾਂ ਨੂੰ ਲੋੜ ਹੈ ਰਿਸ਼ਤੇ ਦੀ, ਰਿਸ਼ਤਾ ਜਨਰਲ ਕਾਸਟ ਤੋਂ ਹੋਵੇ, ਮੁੰਡੇ ਦਾ ਆਪਣਾ ਕਾਰੋਬਾਰ ਹੋਵੇ, ਨਸ਼ਾ ਰਹਿਤ ਹੋਵੇ, ਸਮਝਦਾਰ ਹੋਵੇ, ਪਰਿਵਾਰ ਮਿਲ ਵਰਤਣ ਵਾਲਾ ਹੋਵੇ। ਜੇ ਇਹ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 891, ਨਾਮ ਕੌਰ, ਕਾਸਟ ਰਾਮਗੜੀਆ, ਗੋਤ ਵਿਰਦੀ, ਜ਼ਿਲ੍ਹਾ ਮੋਗਾ, ਜਨਮ 8 ਫਰਵਰੀ 1997, ਕੱਦ 5 ਫੁੱਟ 5.5 ਫੁੱਟ ਜੀ, 5 ਫੁੱਟ 5 ਇੰਚ, ਪੜ੍ਹਾਈ ਬੀਏ ਪਾਸ, ਨਾਲ ਸਿਲਾਈ ਦਾ ਕੰਮ ਲੜਕੀ ਜਾਣਦੀ ਹੈ ਜੀ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ ਅਨਮੈਰਿਡ। ਲੋੜ ਹੈ ਰਿਸ਼ਤੇ ਦੀ, ਮੁੰਡਾ ਸਮਝਦਾਰ ਤੇ ਨਸ਼ਾ ਰਹਿਤ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੇ ਦਾ ਰਿਸ਼ਤਾ ਹੈ ਜੀ। ਫਾਈਲ ਨੰਬਰ 892, ਨਾਮ ਸਿੰਘ ਭਾਟੀਆ, ਜਨਮ 25 ਅਕਤੂਬਰ 1997, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪੱਟੀ ਸ਼ਹਿਰ ਹੈ ਜੀ ਇਹਨਾਂ ਦਾ। ਹਾਈਟ 5 ਫੁੱਟ 8 ਇੰਚ, ਪੜ੍ਹਾਈ ਬੀਏ ਪਾਸ, ਕੰਮ working as on off on business, clothing agents, owns house car, Patti Shere Punjab cloth house ਹੈ ਜੀ, ਟ੍ਰਿਪਲ ਸਟੋਰੀ ਹੈ ਜੀ ਸ਼ੋਰੂਮ ਪੱਟੀ ਦੇ ਵਿੱਚ। ਮਾਤਾ ਜੀ ਹਾਊਸ ਵਾਈਫ, ਪਿਤਾ ਜੀ ਬਿਜ਼ਨਸਮੈਨ, ਭੈਣ ਇੱਕ। ਲੋੜ ਹੈ ਰਿਸ਼ਤੇ ਦੀ, ਪੜ੍ਹਾਈ ਬੀਏ ਪਲੱਸ ਹੋਵੇ, ਕਾਸਟ ਖੱਤਰੀ ਪਰਿਸਰ, ਅਰੋੜਾ ਕਾਸਟ ਤੋਂ ਚਾਹੇ ਰਿਸ਼ਤਾ ਹੋਵੇ, ਉਮਰ 24 ਤੱਕ ਦੀ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ 99682 19002 ਤੇ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਦਾ ਰਿਸ਼ਤਾ ਹੈ ਜੀ। ਫਾਈਲ ਨੰਬਰ 893, ਨਾਮ ਕੌਰ, ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ, ਕਾਸਟ ਜੱਟ ਸਿੱਖ, ਜਨਮ 13 ਅਗਸਤ 1998, ਗੋਤ ਗੁਰਾਇਆ, ਹਾਈਟ 5 ਫੁੱਟ 7 ਇੰਚ, ਪੜ੍ਹਾਈ BSc nursing, status Canada PR ਹੈ ਜੀ ਲੜਕੀ। ਜੋਬ ਇਨ ਹਸਪੀਟਲ, ਹਸਪੀਟਲ ਦੇ ਵਿੱਚ ਜੋਬ ਕਰਦੀ ਜੀ ਲੜਕੀ, ਪੀਆਰ ਹੈ। ਪਿਤਾ ਜੀ ਐਗਰੀਕਲਚਰ, ਮਾਤਾ ਜੀ ਪ੍ਰਾਈਵੇਟ ਹੈ ਜੀ, ਕਾਲਜ ਟੀਚਰ ਨੇ।
ਲੋੜ ਹੈ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 6 ਤੋਂ 7 ਏਕੜ ਤੱਕ ਜਾਂ ਇਸ ਤੋਂ ਪਲੱਸ ਆਉਂਦੀ ਹੋਵੇ, ਮੁੰਡਾ ਕੈਨੇਡਾ ਸੈਟਲ ਹੋਵੇ ਜਾਂ ਫਿਰ ਰਿਸ਼ਤਾ ਪੰਜਾਬ ਤੋਂ ਹੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ ਜੀ, ਪੜ੍ਹਿਆ ਲਿਖਿਆ ਹੋਵੇ ਤੇ marriage bureau ਵਾਲੇ ਫੋਨ ਨਾ ਕਰਨ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਾਉਣ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।